ਹੈਲੋ।
ਹੈਲੋ।
ਹਾਂ, ਸਿਮਰਨ ਬੋਲਦੀ ਐ?
ਹਾਂਜੀ।
ਪ੍ਰੀਤਪਾਲ ਬੋਲਦਾ, ਤੇਰਾ ਮਾਸਟਰ ਟਿਊਸ਼ਨ ਵਾਲਾ।
ਹਾਂਜੀ ਸਰ।
ਤੇ ਤੁਸੀਂ ਫੋਨ ਹੀ ਨਹੀਂ ਚੱਕਦੇ।
ਫੋਨ ਚਾਰਜ ਲਾ ਰੱਖਿਆ ਸੀ ਪਰਲੇ ਕਮਰੇ 'ਚ।
ਅੱਛਾ, ਤੇ ਅੱਜ ਆਏ ਨਹੀਂ?
ਹਮ ਫੀਸ ਨਹੀਂ ਬਣੀ ਤਾਂ ਨਹੀਂ ਆਏਗੀ।
ਫੀਸ ਤਾਂ ਦੇਖੋ, ਫੀਸ ਤੁਹਾਨੂੰ ਤਿੰਨ ਮਹੀਨੇ ਹੋ ਗਏ, ਫੀਸ ਅਜੇ ਤੱਕ ਬਣੀ ਨਹੀਂ ਤੁਹਾਡੇ ਤੋਂ।
ਨਹੀਂ ਜੀ, ਬਣੀ ਨਹੀਂ, ਕੋਸ਼ਿਸ਼ ਕਰੀ ਜਾਂਦੇ ਆ ਕਰਦੇ।
ਹੂੰ। ਸੂਟ ਤਾਂ ਤੂੰ ਰੋਜ਼ ਨਿੱਤ ਨਵਾਂ ਨਵਾਂ ਪਾ ਕੇ ਆਉਂਦੀ ਇੱਥੇ, ਹੈਂ, ਜਿਵੇਂ ਐਂ ਕਿਧਰੇ ਵਿਆਹ ਤੇ ਆਈ ਹੋਵੇਂ।
ਸੂਟ ਤੇ ਵਿਆਹ 'ਚ ਹੀ ਸਮਾਏ ਸੀ ਅਸੀਂ।
ਹੂੰ।
ਵਿਆਹ 'ਚ ਹੀ ਸਮਾਏ ਸੀ ਸਰ ਸੂਟ।
ਤੇ ਫੀਸ ਜਦੋਂ ਮੈਂ ਫੀਸ ਮੰਗਦਾ ਉਦੋਂ ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲ ਪੈਸੇ ਨਹੀਂ ਬਣੇ, ਅਸੀਂ ਤਾਂ ਗਰੀਬ ਆ, ਹਨਾ।
ਉਹ ਤਾਂ ਹੈਗੀ ਹਾਂਜੀ ਫੀਸ, ਅਗਰ ਜੇ ਅਮੀ- ਅਗਰ ਜੇ ਅਮੀਰ ਹੁੰਦੇ ਤਾਂ ਫੀਸ ਸਾਡੀ ਲੇਟ ਹੁੰਦੀ ਜੀ।
ਹੂੰ। ਨਹੀਂ ਨਹੀਂ ਭਾਈ, ਇਹ ਤਾਂ ਇਹ ਬਹਾਨਾ ਆ ਸਿੱਧਾ ਮੇਰੇ ਹਿਸਾਬ ਨਾਲ ਤਾਂ। ਕਿਉਂ ਦੇਖ, ਤੂੰ ਤੇਰੇ ਕੋਲ ਚੰਗਾ ਮਹਿੰਗਾ ਫੋਨ ਹੈ, ਹਨਾ। ਹੁਣੀ ਤੂੰ ਮੈਂ ਸੁਣਿਆ ਨਵਾਂ ਫੋਨ ਲੈ ਕੇ ਆਈ ਹੈ ਤੂੰ।
ਅੱਛਾ, ਹਾਂਜੀ ਸਰ, ਲੈ ਕੇ ਆਈ ਹਾਂ।
ਤੇ ਹਾਂ, ਨਵਾਂ ਫੋਨ ਲੈ ਕੇ ਆਈ ਹੈ, ਠੀਕ ਹੈ। ਨਵੇਂ ਨਵੇਂ ਤੂੰ ਕੱਪੜੇ ਪਾਉਂਦੀ ਹੈ ਰੋਜ਼।
ਹਮ। ਹਮ।
ਤੇ ਤੇਰਾ ਸਟੈ- ਰਹਿਣ ਸਹਿਣ ਦਾ ਸਟਾਈਲ ਤੇਰਾ ਲੱਗਦਾ ਹੀ ਨਹੀਂ ਕਿਧਰੋਂ ਗਰੀਬਾਂ ਵਾਲਾ। ਤੂੰ ਇਹ ਤਾਂ ਮੇਰੇ ਮੇਰੇ ਕੋਲੇ ਬਹਾਨੇ ਮਾਰਦੀ ਆ, ਹਨਾ, ਤੂੰ ਵੀ ਸਰ ਜੀ ਸਾਡੇ ਕੋਲ ਪੈਸੇ ਹੈ ਨਹੀਂ, ਸਾਡੇ ਕੋਲੇ ਆਹ ਹੈ ਨਹੀਂ, ਹਨਾ।
ਨਹੀਂ ਜੀ ਸਰ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਹੂੰ। ਇਹੋ ਜਿਹੀ ਗੱਲ ਹੈ ਫਿਰ, ਹੋਰ ਕੀ, ਇੱਕ ਇਹੋ ਜਿਹੀ ਗੱਲ ਹੈ।
ਨਹੀਂ ਜੀ, ਫੀਸ ਬਣਦੀ ਮੈਂ ਸਕੂਲ ਆਉਂਗੀ ਤਾਂ ਮੈਂ ਛੁੱਟੀ ਕਰਤੀ ਨਾ, ਫੀਸ ਬਣੂਗੀ ਫੇਰ ਹੀ ਸਕੂਲ ਆਉਂਗੀ, ਨਹੀਂ ਆਉਂਦੀ।
ਸਕੂਲ ਤਾਂ ਭਾਈ ਜਾ ਜਾਂ ਨਾ ਜਾ, ਮੈਨੂੰ ਉਹਦੇ ਨਾਲ ਕੀ, ਮੈਂ ਤਾਂ ਆਪਦੀ ਟਿਊਸ਼ਨ ਵਾਲੀ ਫੀਸ ਮੰਗਦਾ, ਹਨਾ, ਵੀ ਜਿਹੜੀ ਮੈਂ ਅਮ, ਘਰੇ ਟਿਊਸ਼ਨ ਲਾਨਾ।
ਅੱਛਾ।
ਹਾਂ, ਮੈਂ ਤਾਂ ਉਹ ਫੀਸ ਮੰਗਦਾ, ਮੈਨੂੰ ਉਹਦੇ ਨਾਲ ਕੀ। ਤੂੰ ਸਕੂਲ ਦੀ ਸਕੂਲ ਦੀ ਵੀ ਰਹਿੰਦੀ ਹੈ ਕਿ ਤੇਰੀ ਦੇਣ ਵਾਲੀ?
ਹਾਂ, ਤੇ ਫਿਰ ਮੈਂ ਸਕੂਲ ਵੀ ਨਹੀਂ ਜਾਈ ਜਾਂਦੀ ਨਾ, ਸਕੂਲ ਜਾ ਕੇ ਟਿਊਸ਼ਨ ਆਉਂਦੀ ਹੁੰਦੀ ਆ, ਤਾਂ ਕਰਕੇ ਮੈਂ ਦੋਨਾਂ ਜਗ੍ਹਾ ਹੀ ਜਾਣਾ ਬੰਦ ਕਰ ਰੱਖਿਆ।
ਹੂੰ। ਹੂੰ। ਤੂੰ ਮੇਰੇ ਕੋਲ ਤਾਂ ਆ ਜਾ ਕਰ, ਮੇਰੇ ਕੋਲ ਤਾਂ ਫੀਸ ਅਮ, ਤੂੰ ਫੀਸ ਪਿੱਛੇ ਤਾਂ ਐਵੇਂ ਨਾ ਕਰੇ ਮਾਰਿਆ ਕਰ, ਹਨਾ। ਤੈਨੂੰ ਵੇਖ ਕੇ ਮੈਂ ਤਾਂ ਚੱਲ ਟਾਈਮ ਪਾਸ ਕਰ ਲਿਆ ਕਰੂੰਗਾ ਜਿਵੇਂ ਵੀ। ਹੂੰ।
ਫਿਰ ਤੁਹਾਨੂੰ ਫੀਸ ਦੀ ਜ਼ਰੂਰੀ ਆ, ਤਾਂ ਕਰਕੇ ਮੈਂ ਆਉਂਦੀ ਨਹੀਂ ਗੀ, ਫੀਸ ਦੇ ਕੇ ਹੀ ਆਉਂਗੀ।
ਹੂੰ। ਚੱਲ ਮੈਨੂੰ ਤਾਂ ਤੂੰ ਭਾਈ ਕੁਛ ਹੋਰ ਦੇ ਦੀ, ਫੀਸ ਤਾਂ ਮੈਂ ਤੈਨੂੰ ਨਹੀਂ ਕਹਿੰਦਾ, ਫੀਸ ਦਾ ਤਾਂ ਮੈਂ ਤੈਨੂੰ।
ਦੱਸੋ ਕੀ ਲੈਣਾ ਹੋਰ ਤੁਸੀਂ?
ਹੈਂ। ਹੋਰ ਤੈਨੂੰ ਦੇਖ, ਮੈਂ ਤੈਨੂੰ ਪਤਾ ਹੀ ਆ ਹੁਣ ਤੂੰ ਵੀ ਕੀ ਲੈਣਾ ਵੀ, ਮੈਂ ਤਾਂ ਤੈਨੂੰ ਗੱਲਾਂ ਗੱਲਾਂ 'ਚ ਬਹੁਤ ਵਾਰੀ ਕਹਿ ਦਿੱਤਾ। ਹੂੰ।
ਹਾਂਜੀ।
ਤੇ ਤੈਨੂੰ ਪਤਾ ਤਾਂ ਹੈ ਵੀ ਵੀ ਗੁਰੂ ਜੀ ਕੀ ਕਹਿੰਦੇ ਹੁਣ।
ਸਰ, ਇਹਦੇ ਨਾਲ ਫਿਰ ਮੇਰੀ ਫੀਸ ਮਾਫ ਥੋੜੀ ਹੋ ਜੂਗੀ।
ਤਾਂ ਫੀਸ ਤਾਂ ਮੈਂ ਤੇਰੀ ਤੈਨੂੰ ਫੀਸ ਤਾਂ ਮੈਂ ਤੇਰੇ ਤੋਂ ਮੰਗਦਾ ਹੀ ਨਹੀਂ। ਜਦੋਂ ਮੈਨੂੰ ਤੂੰ ਸਾਰੀ ਭਰ ਹੀ ਦੇਵੇਂਗੀ ਇੱਕ ਹਿਸਾਬ ਦੀ ਫੀਸ, ਉਹ ਤਾਂ ਫੀਸ ਤੋਂ ਵੀ ਉੱਤੇ ਦਾ ਕੰਮ ਹੋ ਜਾਏਗਾ। ਤੇ ਤੇ- ਤੇਰੇ ਤੇਰੇ ਤੇ ਕੋਈ ਸ਼ੱਕ ਵੀ ਨਹੀਂ ਕਰਦਾ, ਕਿਉਂਕਿ ਉਹਨਾਂ ਨੂੰ ਇਹੀ ਲੱਗਦਾ ਵੀ ਟਿਊਸ਼ਨ ਪੜ੍ਹਾਉਂਦਾ ਹੈ, ਹਨਾ।
ਚਲੋ। ਹਾਂਜੀ।
ਤੇ ਤੇਰੇ ਤੇ ਕੌਣ ਸ਼ੱਕ ਕਰਦਾ? ਟਿਊਸ਼ਨ ਤੋਂ ਬਾਅਦ ਤੂੰ ਰੁਕ ਜਾ ਕਰ ਤੇ ਆਪਾਂ ਕਰ ਲਾਂਗੇ। ਹੂੰ।
ਚਲੋ ਕੋਈ ਨਹੀਂ ਸਰ, ਫਿਰ ਮੈਂ ਕੱਲ ਆਉਂਗੀ।
ਕਿਵੇਂ?
ਕੱਲ ਆ ਜਾਊਂਗੀ ਫਿਰ ਮੈਂ ਟਿਊਸ਼ਨ ਆ ਜਾਊਂਗੀ ਕੱਲ।
ਕੱਲ ਤੂੰ ਆਏਂਗੀ ਟਿਊਸ਼ਨ ਤੇ ਫਿਰ ਤੂੰ ਐਵੇਂ ਕਰੀਂ, ਮੇਰੀ ਗੱਲ ਸੁਣ।
ਹਾਂਜੀ।
ਤੇ ਤੇਰੀਆਂ ਨਾਲ ਦੀਆਂ ਸਹੇਲੀਆਂ ਨੂੰ ਤੂੰ ਕੀ ਕਵੇਂਗੀ ਵੀ ਅੱਜ ਕਿਵੇਂ ਅੱਜ ਜਾਂਦੀ ਨੀ ਨਾਲ, ਉਹ ਫਿਰ ਕਹਿਣਗੀਆਂ।
ਹੂੰ।
ਤੇ ਫਿਰ ਉਹਨਾਂ ਨੂੰ ਫਿਰ ਕੀ ਕਹੇਂਗੀ ਤੂੰ?
ਮੈਂ ਕਹੂੰਗੀ ਫੀਸ ਜਮ੍ਹਾਂ ਕਰਾ ਤੀ ਅਸੀਂ।
ਹੂੰ।
ਮੈਂ ਉਹਨਾਂ ਨੂੰ ਕਹਿ ਦੂੰਗੀ ਫੀਸ ਜਮ੍ਹਾਂ ਕਰਾਤੀ ਤਾਂ ਚੱਲੇ ਆ ਮੈਂ।
ਨਹੀਂ ਨਹੀਂ, ਉਹ ਐਵੇਂ ਪੁੱਛਣਗੇ ਵੀ ਘਰੇ ਨਹੀਂ ਜਾਂਦੀ ਤੂੰ, ਅੱਜ ਇੱਥੇ ਕਿਵੇਂ ਰੁਕਦੀ ਆ, ਉਹ ਉਸ ਗੱਲ ਦੀ ਗੱਲ ਕਰਦਾ ਮੈਂ ਤਾਂ।
ਤੇ ਤੁਸੀਂ ਕਹਿ ਦਿਓ ਜੇ ਨਾ ਥੋੜੇ ਜਿਹੇ ਕੁਐਸਚਨ ਰਹਿ ਗਏ ਕਲਾਸ ਦੇ ਵਿੱਚ, ਕਹਿ ਦਿਓ ਜੇ।
ਹੂੰ। ਤੇ ਹਾਂ, ਮੈਂ ਤੈਨੂੰ ਕਹਿ ਦੂੰਗਾ ਵੀ ਅੱਜ ਹਨਾ ਤੇਰੀ ਆਂਟੀ ਘਰੇ ਆ ਨਹੀਂ, ਤੇ ਸਿਮਰਨ ਤੂੰ ਮਾੜਾ ਜਿਹਾ ਘਰ ਦਾ ਕੰਮ ਕਰਦੀ, ਤੇ ਨਾਲੇ ਤੇਰੀ ਮੈਂ ਐਕਸਟਰਾ ਕਲਾਸ ਮਾੜੀ ਜਿਹੀ ਜਿਹੜੀ ਤੂੰ ਇੱਕ ਦੋ ਦਿਨ ਆਈ ਨਹੀਂ ਹਨਾ, ਤੇ ਉਹ ਮੈਂ ਤੇਰੀ ਲਾਊਂਗਾ ਅੱਜ ਹਨਾ।
ਤੁਸੀਂ ਕਹਿ ਦਿਓ ਜੇ ਕੁਛ ਕੁਐਸਚਨ ਹੈਗੇ। ਹਾਂਜੀ।
ਤੇ ਆਪਾਂ ਦੂਜੀ ਲਾ ਲਾਂਗੇ ਐਕਸਟਰਾ ਕਲਾਸ ਅੰਦਰ ਤੇਰੇ ਆਂਟੀ ਵਾਲੇ ਆਂਟੀ ਵਾਲੇ ਕਮਰੇ ਦੇ ਵਿੱਚ।
ਹਾਂ, ਠੀਕ ਠੀਕ ਹੈ ਜੀ।
ਹੂੰ।
ਠੀਕ ਹੈ ਜੀ।
ਤੇ ਉੱਥੇ ਲਾ ਲਾਂਗੇ ਆਪਾਂ ਐਕਸਟਰਾ ਕਲਾਸ ਤੇਰੀ ਜਿਹੜੀ ਹਨਾ।
ਓਕੇ ਜੀ।
ਤੇ ਬਸ ਫਿਰ ਤੈਨੂੰ ਹਟਣ ਦੀ ਵੀ ਲੋੜ ਨਹੀਂ ਜਮਾ ਮੇਰੇ ਕੋਲੋਂ, ਤੇ ਫੀਸ ਫੂਸ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਰਹਿੰਦੀ ਖੁੰਦੀ ਜਿਹੜੀ ਸਕੂਲ ਦੀ ਫੀਸ ਹੈ ਤੇਰੀ ਹਨਾ, ਉਹ ਵੀ ਮੈਂ ਭਰ ਦੂੰਗਾ ਜੇ ਤੂੰ ਮੇਰਾ ਸਹੀ ਤਰ੍ਹਾਂ ਕੰਮ ਐਵੇਂ ਹੀ ਚੱਲਦਾ ਰਿਹਾ ਆਪਣਾ।
ਹਾਂਜੀ। ਹਾਂਜੀ। ਠੀਕ ਹੈ।
ਤੇ ਤੇਰੀ ਆਂਟੀ ਨੂੰ, ਆਂਟੀ ਹੁਣ ਤੇਰੀ ਜਾਵੇਗੀ ਕੱਲ, ਕੱਲ ਨਹੀਂ ਪਰਸੋਂ ਜਾਵੇਗੀ ਤੇਰੀ ਆਂਟੀ।
ਹਾਂਜੀ।
ਦਸ ਪੰਦਰਾਂ ਦਿਨ ਉਹ ਪੇਕੇ ਲਾ ਕੇ ਆਵੇਗੀ ਤੇ ਫਿਰ ਮੈਂ ਤੇਰੇ ਜੋਗਾ ਹੀ ਆ ਜਾਵਾਂ।
ਠੀਕ ਹੈ ਜੀ।
ਬਾਕੀ ਆਪਣੀ ਤਾਂ ਵੈਸੇ ਵੀ ਢਾਣੀ ਪਿੰਡ ਦੇ ਬਾਹਰ ਹੈ, ਆਪਾਂ ਨੂੰ ਉੱਥੇ ਕੋਈ ਦਿੱਕਤ ਹੀ ਨਹੀਂ, ਉੱਥੇ ਤਾਂ ਵੈਸੇ ਵੀ ਨਹੀਂ ਕੋਈ ਆਉਂਦਾ। ਹੂੰ।
ਹਾਂਜੀ, ਕੋਈ ਨਹੀਂ ਸਰ, ਕੱਲ੍ਹ ਆ ਜਾਊਂਗੀ ਫਿਰ ਮੈਂ।
ਤੇ ਕੱਲ ਫਿਰ ਤੂੰ ਆ ਜੀ ਟਾਈਮ, ਤੂੰ ਨਾ ਐਵੇਂ ਕਰੀਂ ਫਿਰ ਤੂੰ ਕੱਲ ਸਿਖਰ ਦੁਪਹਿਰੇ ਜੀ ਆਈ ਆਪਣੇ ਹਨਾ, ਤੇ ਜਿਹੜਾ ਕੋਈ ਆਵੇ ਨਾ ਪਿੰਡ ਦਾ, ਕਿ ਕਿਉਂਕਿ ਕਹਿੰਦੇ ਆ ਨਾ ਗੁਰਜੀ ਕੋਲੇ ਆਉਂਦੇ, ਮੇਰੇ ਕੋਲੇ ਤਾਂ ਆਉਂਦੇ ਰਹਿੰਦੇ ਗੁਰਜੀ ਆਹ ਦੱਸ ਦਿਓ ਉਹ ਦੱਸ ਦਿਓ ਹਨਾ, ਜਾਂ ਟਿਊਸ਼ਨ ਵਗੈਰਾ ਦਾ ਪੁੱਛਣ ਆਉਂਦੇ ਹੀ ਰਹਿੰਦੇ ਆ।
ਹਮ, ਹਾਂਜੀ।
ਤੇ ਤੂੰ ਫਿਰ ਐਵੇਂ ਕਰੀਂ, ਤੂੰ ਕੱਲ ਦੁਪਹਿਰ ਜੀ ਆ ਜੀ ਫਿਰ ਹਨਾ।
ਠੀਕ ਹੈ।
ਕੱਲ ਤੂੰ ਟਿਊਸ਼ਨ ਨਾ ਆਈ, ਬਸ ਸਿੱਧਾ ਹੀ ਆ ਜੀ ਤੂੰ ਦੁਪਹਿਰ ਜੀ ਹਨਾ।
ਓਕੇ ਜੀ।
ਠੀਕ ਹੈ, ਚੱਲ।